ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਅੱਜ ਮੋਗੇ ਦੇ ਵਿੱਚ ਬੀਜੇਪੀ ਦੇ ਦਫ਼ਤਰ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਆ। ਉੱਥੇ ਹੀ ਉਹਨਾਂ ਵੱਲੋਂ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਨੇ ਗੈਂਗਸਟਰਾਂ ਦੀ ਗੱਲ ਕੀਤੀ ਹੈ। ਉਹਨੇ ਕਿਹਾ ਕਿ ਜਦੋਂ ਮੈਂ ਮੁੱਖ ਮੰਤਰੀ ਹੁੰਦਾ ਸੀ ਤਾਂ ਮੈਂ ਗੈਂਗਸਟਰ ਖਤਮ ਕੀਤੇ ਸੀ।
ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ, ਬਹੁਤ ਮੁਲਕ, ਬਾਹਰਲੇ ਮੁਲਕਾਂ 'ਚ ਐਂਡ ਹਿੰਦੁਸਤਾਨ 'ਚ। It is the Modi government. ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਵਿਛਿਆ ਹੋਇਆ ਹੈ। ਜਿੱਥੇ ਜਾਂਦੇ ਨੇ, ਉਹਨਾਂ ਨੂੰ ਪੂਰੀ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ। ਦਿਲ ਖੋਲ੍ਹ ਕੇ ਲੋਕ ਆਉਂਦੇ ਨੇ ਉੱਥੇ। ਤੁਸੀਂ ਦੇਖਿਆ ਨਹੀਂ ਅਮਰੀਕਾ 'ਚ ਮੋਦੀ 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 ਜਿਹੜੇ ਇੱਥੇ ਨਾਅਰੇ ਵੱਜ ਰਹੇ ਸੀ ਉੱਥੇ। ਔਰ ਜਿੱਥੇ ਤਾਈਂ ਹਿੰਦੁਸਤਾਨ ਦਾ ਕੰਮ ਹੈ, ਇਕੋਨਮੀ ਜਿਸ ਤਰੀਕੇ ਨਾਲ ਸਾਡੀ ਵੱਧ ਰਹੀ ਹੈ, ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਉਰਮੈਂਟ ਕਰਦੇ ਸੀ, ਹੁਣ ਡਿਫੈਂਸ ਐਕਸਪੋਰਟ ਕਰ ਰਹੇ ਹਾਂ ਆਪਾਂ। ਇੰਡਸਟਰੀ ਆ ਰਹੀ ਹੈ ਦੱਬ ਕੇ। ਕੱਲ੍ਹ ਹੀ ਪੇਪਰ ਸਾਈਨ ਕੀਤੇ ਨੇ, ਹੁਣ ਕਮਰਸ਼ੀਅਲ ਏਅਰਲਾਈਨਰਸ ਵੀ ਅਸੀਂ ਬਣਾਉਣ ਲੱਗੇ। ਸੋ ਸਾਡਾ ਹਿੰਦੁਸਤਾਨ under this government, under the Modi government, ਬਹੁਤ ਡਿਵੈਲਪਮੈਂਟ ਦੇ ਰਾਹ 'ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ। ਅੱਜ ਅਸੀਂ ਇਹਨੂੰ ਸਮਝਦੇ ਹਾਂ, ਜੋ ਅੱਜ ਇਕੋਨਮਿਸਟ ਨੇ, ਕਿ India is number 4th growing economy in the world ਔਰ ਚਾਈਨਾ ਤੋਂ ਵੀ ਅਸੀਂ ਅੱਗੇ ਨਿਕਲ ਗਏ। ਸਾਡਾ GDP China ਤੋਂ ਅੱਗੇ ਹੈ। ਸੋ ਚਾਈਨਾ ਸਾਥੋਂ ਬਹੁਤ ਅੱਗੇ ਹੁੰਦਾ ਸੀ, ਹੁਣ ਅਸੀਂ ਨੰਬਰ 3 ਤੇ ਆ ਗਏ ਹਾਂ ਔਰ ਅਸੀਂ ਸਮੇਂ ਆਊਗਾ ਸ਼ਾਇਦ ਨੰਬਰ 1 ਤੇ ਪਹੁੰਚ ਜਾਈਏ, ਅਗਰ ਇਸੇ ਤਰੀਕੇ ਨਾਲ ਗਵਰਨਮੈਂਟ ਚੱਲੇ, ਔਰ ਇਹ ਚੱਲੇਗੀ। That means Hindustan ਦੇ ਲਈ BJP ਦੀ ਗਵਰਨਮੈਂਟ ਰਹਿਣੀ ਚਾਹੀਦੀ ਹੈ, ਤਾਂ ਜਾ ਕੇ ਥੋੜ੍ਹੀ ਡਿਵੈਲਪਮੈਂਟ ਹੋਏਗੀ। ਅਦਰਵਾਈਜ਼ ਆਪਾਂ ਸਾਰੀ ਗਵਰਨਮੈਂਟ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ।
ਕੈਪਟਨ ਸਾਹਿਬ, ਤਰਨਤਾਰਨ ਜਿਹੜਾ ਬਾਈ ਇਲੈਕਸ਼ਨ ਹੋ ਰਹੇ ਨੇ, ਪੰਥਕ ਸੀਟ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵੀ ਉਮੀਦਵਾਰ ਐਲਾਨਿਆ, ਕਿੰਨੇ ਕੁ ਟਫ ਫਾਈਟ ਸਮਝਦੇ ਹੋ, ਕਿੰਨਾ ਕੁ?
ਦੇਖੋ, ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਵਿਊਜ਼ ਦੇਵਾਂ ਉਹਨਾਂ ਨੂੰ। ਮੇਰੀ ਤਾਂ ਕੱਲ੍ਹ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੀ ਉੱਥੇ ਸਾਡੇ ਪਾਰਟੀ ਦੇ, ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਬੜੇ ਕੌਨਫੀਡੈਂਟ ਨੇ, ਲੇਕਿਨ ਮੈਂ ਕਹਿ ਨਹੀਂ ਸਕਦਾ। ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ, ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕੂੰ।
ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ ਕਰ
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ 100 ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਹੀ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ, ਤਾਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ। ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ DGP ਸੇ ਹਰਪ੍ਰੀਤ ਸਿੱਧੂ, ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੀ ਇਨ ਛੱਤੀਸਗੜ੍ਹ, ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ head of the anti drug establishment, ਮੈਂ ਜਿਹੜੀ ਬਣਾਈ ਸੀ, ਉਹਦੇ ਖੜ੍ਹਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੀ ਇਸ ਨਸ਼ਿਆਂ ਦੇ ਵਿੱਚ। ਸਮਾਂ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮਹਿਕਮੇ ਨੇ ਮੈਨੂੰ ਕਿਹਾ, ਸਾਡੇ ਕੋਲ ਜੇਲ੍ਹਾਂ ਜਗ੍ਹਾ ਨਹੀਂ ਰਹੀ, ਤਾਂ ਮੈਂ ਉਹਨਾਂ ਨੂੰ ਕਿਹਾ ਸੀ, ਜਿਹੜੇ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ, ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ। ਸੋ ਇਹ ਬੰਦਾ, ਅੱਛਾ, ਉਹਦੇ 'ਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ? ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਇਹਦੀ ਹੋ ਰਹੀ ਹੈ, ਬਿਕਰਮ ਮਜੀਠੇ ਦੀ, ਸੌਰੀ, ਹਰਪ੍ਰੀਤ ਸਿੱਧੂ ਮੈਂ ਕਹਿ ਰਿਹਾ, ਬਿਕਰਮ ਮਜੀਠੇ ਦੀ, ਉਹ ਤੁਸੀਂ ਬੰਦ ਲਿਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ। ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ। ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ, ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ? ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ, ਸੀਲਡ ਕਵਰ ਦੇ ਵਿੱਚ ਹਾਈ ਕੋਰਟ 'ਚ ਪਈ ਹੈ, ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ। ਇਹ ਕੌਣ ਹੁੰਦਾ ਚੀਫ ਮਿਨਿਸਟਰ ਕਰਨ ਨੂੰ ਕਿ ਦੁਬਾਰਾ? ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਰਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ, ਇਹ ਨਹੀਂ ਹੋ ਸਕਦੀਆਂ। This is not possible. That is why ਮੈਂ ਕਿਹਾ ਸੀ ਮਜੀਠਾ
ਕੈਪਟਨ ਸਾਹਿਬ, ਲੱਗ ਰਿਹਾ ਕਿ ਨਸ਼ਾ ਖਤਮ ਹੋ ਜਾਏਗਾ ਪੰਜਾਬ?
ਮੇਰਾ ਕੋਈ ਇਹੋ ਜਿਹੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ। ਫੈਕਟ is simple ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ। ਚਾਹੇ ਇੱਕ ਵਾਰ you have got a closed envelope High Court ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ, ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ, ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਊਂਗਾ, ਉਹਨੂੰ ਫੜ ਕੇ ਅੰਦਰ ਕਰ ਦਊ ਜੇਲ੍ਹ 'ਚ? ਇਹ ਗਲਤ ਬਾਤ ਹੈ।
ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਜੀ, ਰਾਜਾ ਵੜਿੰਗ ਦਾ ਇੱਕ ਬਿਆਨ ਆ ਰਿਹਾ ਕੱਲ੍ਹ ਦਾ ਵੀ ਜਦੋਂ ਮੇਰੀ ਸਰਕਾਰ, ਸਾਡੀ ਸਰਕਾਰ ਬਣਦੀ ਹੈ ਤਾਂ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਜੀ।
ਕੈਪਟਨ ਸਾਹਿਬ, ਤੁਸੀਂ ਸੀਐਮ
ਕੀ ਹੋ ਗਿਆ?
ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਜੀ।
ਪਹਿਲਾਂ ਤੂੰ ਆਪਣੇ ਵੱਲ ਹੀ ਝਾਕੇ ਥੋੜ੍ਹਾ ਬਹੁਤਾ, ਮੈਂ ਹੋਰ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਵੜਿੰਗ ਨੂੰ ਪੁੱਛੋ, ਆਪਣੀਆਂ ਆਪਣੀਆਂ ਜਿਹੜੀਆਂ ਕਰਤੂਤਾਂ ਸੀਆਂ ਉਹ ਹੀ ਦੱਸਦੇ ਪਹਿਲਾਂ ਸਾਹਮਣੇ, ਫਿਰ ਦੇਖਾਂਗੇ ਗੈਂਗ ਵਾਰ।
ਕੈਪਟਨ ਸਾਹਿਬ, ਤੁਸੀਂ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਹੈ, ਲੱਗ ਰਿਹਾ ਕਿ?
ਦੇਖੋ, ਕੋਈ ਕਾਰਨ ਨਹੀਂ, ਦੋ ਇਸ਼ੂਜ਼ ਨੇ ਇਸ 'ਚ। ਜਦੋਂ ਤੋਂ ਮੈਂ ਬਣਿਆ ਚੀਫ ਮਿਨਿਸਟਰ 2002 'ਚ, ਪਹਿਲਾਂ ਕੀ ਹੁੰਦਾ ਸੀ? ਲੋਕ ਆਉਂਦੇ ਸੀ ਤਾਰਾਂ ਦੇ ਥੱਲਿਓਂ, ਫਿਰ ਨਦੀ ਟੱਪ ਕੇ, ਫਿਰ ਡਰੋਨ ਆਉਣ ਲੱਗੇ, ਸਿਰਫ ਨਦੀ ਨੂੰ, ਇਹ ਨਦੀ ਹੈ, ਨਦੀ ਨੂੰ ਟੱਪ ਕੇ ਬਸ ਇੰਨਾ, ਫਿਰ 7 ਕਿਲੋਮੀਟਰ, ਫਿਰ 7 ਕਿਲੋਮੀਟਰ ਸਾਨੂੰ BSF ਨੂੰ ਦੇਣੀ ਪਈ ਕਿ ਤੁਸੀਂ ਪੈਟਰੋਲਿੰਗ 7 ਕਿਲੋਮੀਟਰ ਤੱਕ ਕਰੋ, ਇਸ ਕੰਮ ਨੂੰ ਰੋਕੋ। ਫਿਰ ਇਹ ਚਲਿਆ ਗਿਆ ਸੀ, ਡਰੋਨ ਚਲੇ ਗਏ ਸੀ 40 ਕਿਲੋਮੀਟਰ 'ਤੇ। ਫਿਰ ਅਸੀਂ 40 ਕਿਲੋਮੀਟਰ ਕਿਹਾ, ਤੁਸੀਂ ਉੱਥੇ ਤਾਈਂ ਵੀ ਪੜਤਾਲ ਕਰੋ। ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ। ਤਾਂ ਹੁਣ ਅੱਜ ਕੱਲ੍ਹ ਮੇਰਾ ਖਿਆਲ ਹੈ 35 ਕਿਲੋਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ। Now this is where is it coming from? ਉੱਥੋਂ ਆ ਰਿਹਾ, ਪਾਕਿਸਤਾਨ ਤੋਂ।
ਅਫੀਮ ਦੀ ਖੇਤੀ,
ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ। ਜਿੰਨੇ ਖਤਮ ਹੋਣਗੇ, ਉਹਨਾਂ ਦੀ ਤਾਕਤ ਵੱਧਦੀ ਹੈ ਇਸ ਬਾਰਡਰ ਏਰੀਆ ਤੇ।
ਅਫੀਮ ਦੀ ਖੇਤੀ ਦੀ ਮੰਗ ਕੀਤੀ
ਕੈਪਟਨ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ ਲਾਅ ਐਂਡ ਆਰਡਰ ਦੀ, ਤੇ ਕਿਵੇਂ ਤੁਸੀਂ ਦੇਖਦੇ ਹੋ? ਕਿਉਂਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਐਮ ਰਹੇ ਹੋ, ਉਦੋਂ ਵੀ ਲਾਅ ਐਂਡ ਆਰਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ, ਕਿੱਦਾਂ ਦੇਖਦੇ ਹੋ?
ਕਿਸ ਚੀਜ਼ ਨੂੰ?
ਲਾਅ ਐਂਡ ਆਰਡਰ ਨੂੰ।
Sorry?
Law and order.
Law and order ਦੇਖੋ, ਲਾਅ ਐਂਡ ਆਰਡਰ, ਗੈਂਗਸਟਰਿਜ਼ਮ ਤਾਂ ਬਹੁਤ ਬੜ੍ਹਿਆ ਹੋਇਆ ਹੈ। ਗੈਂਗਸਟਰਿਜ਼ਮ ਨੂੰ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ। ਮੈਂ ਤਾਂ ਕਰਤਾ ਸੀ ਸਿੱਧਾ। ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ? ਜਿਹੜੇ ਸੇ ਫੜ ਕੇ ਅੰਦਰ ਕਰਤੇ ਸੀ। ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੀ, ਪੁਲਿਸ ਠੋਕ ਦਿੰਦੀ ਸੀ ਉਹਨਾਂ ਨੂੰ। ਇਹ ਤਾਂ ਹੁੰਦਾ ਸੀ। ਹੁਣ ਤਾਂ ਸਾਰੇ ਕਿਤੇ ਗੈਂਗਸਟਰ ਹੀ ਗੈਂਗਸਟਰ ਹੀ ਘੁੰਮ ਰਹੇ ਨੇ।
ਤੁਸੀਂ ਆਪਣੇ ਲਫ਼ਜ਼ਾਂ 'ਚ ਇੱਕ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੇ ਹੀ। ਪਾਰਟੀ ਦਾ ਕਹਿਣਾ ਕਿ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ 'ਚ ਗਏ ਹੋ?
ਮੈਂ?
ਜੀ।
ਨਵਜੋਤ ਸਿੰਘ ਸਿੱਧੂ ਕਰਕੇ? ਉਹ ਕੌਣ ਹੁੰਦਾ ਹੈ? ਨਵਜੋਤ ਸਿੰਘ ਸਿੱਧੂ ਦਾ ਕਿਆ ਕੰਮ ਹੈ, ਦੱਸੋ? ਨਵਜੋਤ ਸਿੰਘ ਸਿੱਧੂ ਮੇਰਾ ਮਿਨਿਸਟਰ ਸੀ। ਉਹਦੇ ਤਿੰਨ ਪੋਰਟਫੋਲੀਓ ਸੀ, ਇੱਕ ਸੀਗਾ ਕਲਚਰ, ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ। 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ। ਮੈਨੂੰ ਮੇਰੇ ਚੀਫ ਸੈਕਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਂਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ। ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ। ਉਹ ਜੀ ਮੇਰੇ ਕੰਮ ਹੋ ਗਿਆ ਸੀ, ਇੱਧਰ ਹੋ ਗਿਆ ਸੀ, ਉੱਧਰ ਹੋ ਗਿਆ ਸੀ, ਮੈਂ ਕਰਕੇ ਹੁਣ ਭੇਜਦਾ। ਫਿਰ ਮੈਂ ਉਹਨੂੰ ਕਿਹਾ, ਤੂੰ ਐਂ ਕਰ, ਡੇਲੀ ਤੇਰਾ ਬਿਆਨ ਆਉਂਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ। ਤਾਂ ਮੈਂ ਕਿਹਾ, ਅਗਰ ਤੈਨੂੰ ਪਾਵਰ ਸਿਚੁਏਸ਼ਨ, ਮੈਨੂੰ ਵੀ ਉਹਦੇ ਦੁੱਖ ਹੈ, ਤੈਨੂੰ ਵੀ ਦੁੱਖ ਹੈ, ਸਾਰੇ ਪੰਜਾਬ ਨੂੰ, ਜਨਤਾ ਨੂੰ ਦੁੱਖ ਹੈ। ਤੂੰ ਐਂ ਕਰ, ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ, ਬਾਕੀ ਮੈਂ ਕਿਸੇ ਹੋਰ ਨੂੰ ਦੇ ਦਿੰਦਾ ਔਰ ਉਹਦੇ ਤੇ ਪੂਰਾ ਜ਼ੋਰ ਲਾ। ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ, ਪਹਿਲਾਂ ਇਸਤੀਫਾ ਦੇਤਾ। That is what Navjot Sidhu.
Raja Warring ਦਾ ਇੱਕ ਬਿਆਨ ਹੋਰ ਆਉਂਦਾ ਜੀ, ਉਹ ਕਹਿੰਦੇ ਜੀ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊਗਾ। ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ?
ਹੁਣ ਤੁਹਾਡਾ ਖਿਆਲ ਪੰਜਾਬ ਕੋਲ ਆਹੀ ਰਹਿ ਗਿਆ ਕਿ ਅਫੀਮ ਦੀ ਖੇਤੀ ਆਪਾਂ ਕਰੀਏ?
ਕੈਪਟਨ ਸਾਹਿਬ, ਲਾਸਟ ਕੁਐਸਚਨ ਜੀ। ਕੈਪਟਨ ਸਾਹਿਬ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ। ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਖਤਮ ਕਰਨ ਵਾਸਤੇ?
ਹਾਂਜੀ, ਕਿਆ ਚੀਜ਼?
ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਲੱਗਦਾ ਕਿ ਹਰੇਕ ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ।
ਮੈਂ ਵਨ ਮਿੰਟ, ਇੱਕ ਮਿੰਟ, ਸੌਰੀ। ਹਾਂ,
ਨਸ਼ਾ ਤਸਕਰਾਂ ਦੀ ਬਿਲਡਿੰਗਸ ਜਿਹੜੀਆਂ ਨੇ ਢਾਈਆਂ ਜਾ ਰਹੀਆਂ ਨੇ, ਅਵੈਧ ਰੂਪ ਨਾਲ ਜਿਹੜੀ ਕੀਤੀਆਂ ਨੇ। ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ
ਇਹ ਇਸ਼ੂ ਜਿਹੜਾ ਹੈ, ਇਹ ਨਸ਼ਿਆਂ ਦਾ ਔਰ ਬੱਚਿਆਂ ਖਰਾਬ ਕਰਨ ਦਾ, ਸਾਨੂੰ ਪਾਰਟੀ ਦੇ ਉਸ ਤੋਂ ਉੱਠ ਕੇ ਕਰਨਾ ਪਊਗਾ, ਸਾਰਿਆਂ ਨੂੰ ਰਲ ਕੇ ਕਰਨਾ ਪਊ ਖਤਮ। ਮੈਂ ਸ਼ੁਰੂਆਤ ਕੀਤੀ ਸੀ ਉਦੋਂ, ਮੈਂ ਤੁਹਾਨੂੰ ਹੁਣੀ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦੀ SIT ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ। ਔਰ ਉਸ ਤੋਂ ਬਾਅਦ ਇੱਕ ਜਿੰਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਹੁਣ ਕਿੰਨੇ ਆਂਕੜੇ ਨੇ ਜਾਂ ਕਿਆ ਕਰ ਰਹੇ ਨੇ, ਲੇਕਿਨ ਇਹ ਸਾਡੀ ਨਵੀਂ ਪੀੜ੍ਹੀ ਨੂੰ ਖਰਾਬ ਕਰਨ ਦਾ ਇੱਕ ਢੰਗ ਹੈ ਪਾਕਿਸਤਾਨ ਦਾ। ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹਦਾ ਸਾਹਮਣਾ ਕਰਨਾ ਪਊ।
ਸੋ ਜਿੱਦਾਂ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਵਿਰੋਧੀਆਂ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਗਏ ਨੇ ਤੇ ਰਾਜਾ ਵੜਿੰਗ ਨੂੰ ਵੀ ਕਾਫੀ ਗੱਲਾਂ ਸੁਣਾਈਆਂ ਗਈਆਂ ਨੇ, ਤੇ ਦੇਖਣਾ ਹੋਵੇਗਾ ਹੁਣ ਰਾਜਾ ਵੜਿੰਗ ਵੱਲੋਂ ਆਪਣਾ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ।